ਮੈਂ ਜਪਿੰਦਰ ਕਾ ਹਾਂਜੀ ਕਿੱਥੋਂ ਆਏ ਤੁਸੀਂ ਪਿੰਡ ਟਿਪਾਲੀ ਫਾਜ਼ਿਲਕਾ ਡਿਸਟ੍ਰਿਕਟ ਤੋਂ ਅੱਜ ਤੁਸੀਂ ਪਾਕਿਸਤਾਨ ਜਿੱਥੇ ਵਾਪਸ ਆਏ ਗੁਰੂ ਦਾ ਮਰਦਸ਼ਨ ਕਰਕੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਅੱਛਾ ਲੱਗਾ ਜੀ ਮੇਰੀ ਬਹੁਤ ਰਸਤੀ ਜੀ ਮੈਂ ਜਾਮਾ ਜਰੂਰ ਮੇਰੇ ਬੱਚਾ ਨੇ ਮੈਨੂੰ ਵੀ ਜਾ ਜਰੂਰ ਜਾਓ ਤੁਸੀਂ ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਦਾ ਪੀਣ ਦਾ ਸਿਕਿਉਰਟੀ ਦਾ ਚੱਪੇ ਚੱਪੇ ਦੇ ਸਿਕਿਉਰਟੀ ਸਾਰੀ ਪੂਰੀ ਟੋਰ ਸੀ ਜੀ ਸਾਡੀ ਕਿਹੜੇ ਕਿਹੜੇ ਗੁਰੂ ਦਾ ਮਰਦਸ਼ਨ ਕਰੇ ਅਸੀਂ ਜਾ ਕੇ ਆ ਗੁਰੂ ਨਾਨਕ ਪੰਜਾ ਸਾਹਿਬ ਹਨ ਕਾਨਾ ਸਾਹਿਬ ਰੋੜੀ ਮੇ ਗੁਰਦਾਰਾ ਸਾਹਿਬ ਬਾਕੀ ਹੋਰ ਛੋਟੇ ਵਿੱਚ ਬਾਲੀ ਲਾ ਗੁਰਗੁਨਾਰ ਕੇ ਸਾਰੇ ਤਾਂ ਮਜ ਦਰਸ਼ਨ ਕਰਤੇ ਆਂ ਕੀ ਕਹਿਣਾ ਜਾਂਦਾ ਦੋਵਾਂ ਸਰਕਾਰਾਂ ਦੋਵਾਂ ਸਰਕਾਰਾਂ ਨੇ ਥੋੜਾ ਹੋਰ ਖੁੱਲ ਦੇ ਦੇਣ ਤਾਂ ਕਿ ਜ਼ਿਆਦਾ ਰਸ਼ ਪੀਰ ਪੈਣ ਜੋ ਥੋੜੀ ਜੀ ਪ੍ਰੋਬਲਮ ਹੁੰਦੀ ਆ ਰਸਤੇ ਹੋਰ ਖੋਲ ਦੇਣ ਤਾਂ ਸਿੱਧੀਆਂ ਕਾਰਾਂ ਆਉਣ ਜਾਣ ਜੇ ਮਰੀਮ ਨਾਸੀ ਸ਼ਹੀਦ ਆਵਤ ਖਾਦੀ ਉੱਥੇ ਉਹ ਕਹਿੰਸੀ ਮੈਂ ਰਸਤੇ ਖਲਾਵਾਂਗੇ ਸਿੱਧੇ ਆਉਣਗੇ ਕੋਈ ਮੁਸ਼ਕਿਲ ਨਹੀਂ ਇਸ ਨੂੰ ਨਹੀਂ ਉਹ ਵੈਸੇ ਚਾਂਚਕ ਖੁੱਲੀ ਹਾਰਟ ਅਟੈਕ ਆਇਆ ਅੱਜ ਸਵੇਰ ਹੀ ਹੋਈ ਐਸੀ ਪੋਲੀਸੀ ਹੁੰਦੀ ਐਸੀ ਕਿਉਂ ਨਹੀਂ ਹੁੰਦੀ ਨਾ ਮੂਤਾ ਸਿੰਘ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਜੱਸਾ ਗੁਰਦਾਸਪੁਰ ਪਿੰਡ ਤੋਂ ਬੜੀ ਹਾਂਜੀ ਜੱਥੇ ਦਰਸ਼ਨ ਕਰਕੇ ਆਏ ਹਾਂ ਹਾਂਜੀ ਹਾਂਜੀ ਬਹੁਤ ਹੀ ਵਧੀਆ ਦਰਸ਼ਨ ਹੋਏ ਨੇ ਪਹਿਲੀ ਵਾਰ ਗਏ ਕਿ ਹਾਂਜੀ ਇਹ ਪਹਿਲੀ ਵਾਰ ਗਿਆ ਮੇਰੇ ਵੱਲੋਂ ਸਾਰੀ ਸੰਗਤ ਨੂੰ ਬੜੀ ਖਾਸ ਸਾਹਿਬ ਫਤਿਹ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕੀਤੇ ਅਸੀਂ ਪਹਿਲਾਂ ਗਏ ਸਭ ਤੋਂ ਪੰਜਾ ਸਾਹਿਬ ਲੰਕਾਣਾ ਸਾਹਿਬ ਸੱਚਾ ਸੋਦਾ ਕਰਤਾਰਪੁਰ ਫਿਰ ਗੁਰਜਿੰਦੇਵ ਸਾਹਿਬ ਦੇ ਦਰਸ਼ਨ ਕੀਤੇ ਜਿੱਥੇ ਉਹਨੇ ਸਾਹਤ ਹੋਈ ਆ ਤੇ ਰਾਵੀ ਜਿੱਥੇ ਉਹਨਾਂ ਚੁੱਬੀ ਵਾਰੀ ਸੋ ਜਗ੍ਹਾ ਸਭ ਦਰਸ਼ਨ ਕਰਕੇ ਆਏ ਜਿੱਥੇ ਸੰਗਤ ਜਾਣਾ ਚਾਹੀਦੇ ਗਏ ਆ ਸਾਰੂ ਸਿੰਘ ਦਾ ਗੁਰਦੁਆਰਾ ਸਾਹਿਬ ਜਿੱਥੇ ਦੇਖ ਕੇ ਆ ਉਹਦਾ ਕੋਈ ਕੇਸਾਂ ਦੇ ਚੱਲ ਰਿਹਾ ਉਹਦੀ ਬੁਰੀ ਬੁਰੀ ਹਾਲਤ ਹੋਈ ਆ ਬਾਕੀ ਫਿਰ ਜਿੱਥੇ ਮੀਰ ਮੰਨੂ ਜੇਲ ਜਿੱਥੇ ਗੁਰਮਾਰ ਦੇ ਚੱਕੀ ਪੀਸੀ ਬੀਬੀਆਂ ਦੇ ਟੁਕੜੇ ਕਰਕੇ ਬੱਚਿਆਂ ਦੇ ਹਾਰਗਾਂ ਪਾਇਆ ਗੇ ਉਹ ਸਭ ਜਗ੍ਹਾ ਦਰਸ਼ਨੀ ਬੜੇ ਚੰਗੇ ਤਰੀਕੇ ਕੀਤਾ ਸਹਿਯੋਗ ਬੜਾ ਦਿੰਦਿਆਂ ਪਰ ਗੁਰਦੁਆਰਾ ਸਾਹਿਬ ਜਿਹੜਾ ਉਹ ਠੀਕ ਹੋ ਜਾਂਦਾ ਬਾਕੀ ਰਾਹ ਜਿਹੜੇ ਸਰਕਾਰਾਂ ਖੁੱਲ੍ਹੇ ਇੱਕ ਦਿਨ ਖੁੱਲੇ ਦਰਸ਼ਨ ਹੋ ਜਾਣ ਤੇ ਉੱਥੇ ਦੇਸ਼ਤਾਂ ਨੂੰ ਨੋਟ ਹੋਈ ਗਏ ਹਾਂਜੀ ਇੱਕ ਸਾਰੀ ਬਹੁਤ ਸੁਭਾਅ ਹੋ ਗਈ ਆ ਉਹ ਅਟੈਕ ਹੋਇਆ ਨੂੰ ਚਾਨ੍ਹ ਕਟੈਕ ਹੋ ਗਿਆ ਕੋਈ ਅਜਿਹੀ ਗੱਲਬਾਤ ਨਹੀਂ ਬਾਕੀ ਸਾਡੇ ਸਾਰੇ ਸਹਿਯੋਗਾਂ ਪਰ ਵਧੀਆ ਸਹਿਯੋਗ ਦਿੱਤਾ ਕੋਈ ਇਹੋ ਜੀ ਗੱਲ ਨਹੀਂ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹਦਾ ਨਾਮ ਦਜੀਤ ਸਿੰਘ ਜੀ ਅਸੀਂ ਕੋਲਪੁਰ ਦੇ ਰਹਿਣਾ ਡਿਸਟ੍ਰਿਕਟ ਕੋਲਪੁਰ ਤਸੀਲ ਜਿਹੜਾ ਜ਼ਿਲ੍ਹਾ ਪਿੰਡ ਮੇਰਾ ਕਾਮਲਵਾਲਾ ਜੀ ਅੱਜ ਤੁਸੀਂ ਪਾਕਪੁਰ ਦੇ ਵਿੱਚ ਦਰਸ਼ਨ ਕਰਕੇ ਆਏ ਕੀ ਕਰਕੇ ਆਏ ਉਹ ਬਹੁਤ ਵਧੀਆ ਸਾਨੂੰ ਲੱਗਾ ਸਾਡੇ ਗੁਰੂ ਧਾਮ ਨੇ ਉੱਥੇ ਅਸੀਂ ਮੈਂ ਫਸਟ ਟਾਈਮ ਗਿਆ ਸੀਗਾ ਪਹਿਲਾਂ ਤਾਂ ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕੀਤੇ ਆ ਉਸ ਤੋਂ ਬਾਅਦ ਸਾਨੂੰ ਨਨਕਾਣਾ ਸਾਹਿਬ ਲਾਇਆ ਫਿਰ ਮਤਲਬ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਕੋਰੇ ਸਾਰੇ ਗੁਰਦੁਆਰੇ ਦਿਖਾਏ ਗਏ ਨੇ ਬਹੁਤ ਵ ਸਿਕਿਉਰਿਟੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਲਈ ਸੁਰੱਖਿਆ ਬਹੁਤ ਜਿਆਦੀ ਮਤਲਬ ਸੀਗੀ ਮਤਲਬ ਸਾਨੂੰ ਕੋਈ ਇੱਥੇ ਉੱਚ ਨੀਚ ਦੀ ਕੋਈ ਕਮੀ ਨਹੀਂ ਮਹਿਸੂਸ ਹੋਈ ਸਾਡੇ ਤੇ ਖਤਰਾ ਚਾ ਕਿ ਇਦਾਂ ਦੀ ਕੋਈ ਗੱਲ ਨਹੀਂ ਹਾਂਜੀ ਚੋਰੀ ਚਾਰੀ ਨਹੀਂ ਮਤਲਬ ਚੋਰੀ ਚਾਰੀ ਵਾਲਾ ਤੇ ਇੱਥੇ ਕੋਈ ਸਿਲਸਿਲਾ ਨਹੀਂ ਸਿਕਿਉਰਿਟੀ ਬਹੁਤ ਟਾਈਟ ਸੀਗੀ ਉੱਥੇ ਮਤਲਬ ਸਾਡੀ ਸੁਰੱਖਿਆ ਵਾਸਤੇ ਚੋਰੀ ਵਾਲਾ ਤਾਂ ਉੱਥੇ ਕੋਈ ਮਸਲਾ ਹੀ ਨਹੀਂ ਸੀ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ ਸਰਦਾਰੋ ਦੀ ਮੌਤ ਹੋਈ ਸੀਗੀ ਉਹ ਮਤਲਬ ਉਹਨਾਂ ਥੋੜਾ ਜਾ ਠੀਕ ਨਹੀਂ ਸੀਗੇ ਵੀਰ ਠੀਕ ਨਾ ਹੋਣ ਕਰਕੇ ਰਾਤੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੋ ਰਾਤੀ ਫਿਰ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਰਕੇ ਫਿਰ ਅੱਜ ਸਵੇਰੇ ਉਹਨਾਂ ਨੂੰ ਮਤਲਬ ਸੰਗਤ ਦੇ ਨਾਲ ਹੀ ਭੇਜਿਆ ਗਿਆ ਹਾਂਜੀ ਮੈਂ ਫਾਈਲ ਹੀ ਰਿਹਾ ਨਹੀਂ ਮੈਂ ਪੂਰੇ ਮਤਲਬ ਜੱਥੇ ਦੇ ਨਾਲ ਗਿਆ ਸੀ ਬਹੁਤ ਹੀ ਵਧੀਆ ਲੱਗਾ ਮੈਨਾਂ ਕਿ ਜਿਹੜੇ ਕੀ ਰਾਜ ਮੇਰੀ ਵੀਡੀਓ ਸੁਣ ਰਹੇ ਨੇ ਜਿਹੜੇ ਨਹੀਂ ਵੀ ਗਏ ਉਹ ਵੀ ਆਪਰਾ ਅਪਲਾਈ ਕਰਨਾ ਤੇ ਗੁਰੂਤਮ ਦੇ ਦਰਸ਼ਨ ਕਰਨ ਤੇ ਕੀ ਕਹਵਾ ਜਾਓਗੇ ਦੁਨੀਆ ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮਲਗਰਤ ਕੇ ਰਹਿਣ ਬਸੋਤੇ ਮੁਸਲਮਾਨ ਭਾਈਚਾਰਾ ਹਿੰਦੂ ਭਾਈਆ ਕਿਚਨ ਭਾਈ ਬਹੁਤ ਸਾਰੇ ਲੋਕ ਉਹ ਸਾਨੂੰ ਜਿਹੜੇ ਮਿਲੇ ਨੇ ਜਿਹੜੇ ਕਹਿੰਦੇ ਕਿ ਅਸੀਂ ਵੀ ਇੰਡੀਆ ਜਾਣਾ ਚਾਹੁੰਦੇ ਮਗਰ ਸਾਨੂੰ ਮਤਲਬ ਖ ਅਸੀਂ ਵੀ ਜਥੇ ਨਾਲ ਗਏ ਆਮ ਬੰਦਾ ਨਹੀਂ ਜਾ ਸਕਦਾ ਸੀ ਕਿੰਨੇ ਵੀ ਰਾਤ ਮਿਲ ਕੇ ਰੋ ਤੇ ਬੜੀ-ਬੜੀ ਗੱਲ ਬਾਰਡਰ ਖੋਲੇ ਜਾਣ ਜਿਵੇਂ ਕਰਤਾਰਪੁਰ ਸਾਹਿਬ ਕੋਰੀਡੋਰੇ ਉਹ ਖੋਲਿਆ ਜਾਵੇ ਬਾਏ ਰੋੜ ਤੇ ਜਾਣ ਬਾਏ ਰੋੜ ਉਹ ਲੋਕ ਇਧਰ ਆਉਣ ਸਾਡੇ ਉਧਰ ਜਾਣ ਉਹਦੇ ਧਾਮਾਂ ਤੇ ਮੱਥਾ ਟੇਕੇ ਵਾਪਸ ਆ ਜਾਂਦੇ ਰਜਿੰਦਰ ਸਿੰਘ ਅੱਜ ਜਥੇ ਤੋਂ ਆਏ ਪਾਕਿਸਤਾਨ ਗੁਰੂ ਦਾ ਮਦਦ ਕਰਨ ਕਰਕੇ ਕੀ ਕਿਹੜਾ ਚੱਲਦਾ ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸਾਨੂੰ ਭਾਰਤ ਸਰਕਾਰ ਵੱਲੋਂ 10 ਦਿਨ ਦਾ ਵੀਜ਼ਾ ਮਿਲਿਆ ਸੀ ਸਾਰੇ ਜਥੇ ਨੂੰ ਜਿਹੜੇ ਤਕਰੀਬਨ ਤਿੰਨ ਤੋਂ 4 ਹਰ ਅਰਸ਼ ਬਦਾਲੂ ਜਿਹੜਾ ਹਰ 4 ਮਹੀਨੇ ਬਾਅਦ ਸਾਲ ਦੇ ਵਿੱਚ ਚਾਰ ਵਾਰੀ ਉਥੇ ਦਰਸ਼ਨ ਗੁਰਧਾਮਾਦ ਕਰਨ ਲਈ ਪਹੁੰਚਦਾ ਹੈ ਉਥੋਂ ਦੇ ਜਿੰਨੀ ਵੀ ਮੈਨੇਜਮੈਂਟ ਹੈ ਉਥੋਂ ਦੇ ਵਜ਼ੀਰੇ ਆਲਮ ਨੇ ਜਾਂ ਉਥੋਂ ਦੀ ਸਿਕਿਉਰਿਟੀ ਸਾਰੇ ਬੜਾ ਬਕੂਬੀ ਤੌਰ ਤੇ ਸਾਥ ਦਿੰਦੇ ਨੇ ਕਿਸੇ ਨਾਲ ਵੀ ਕੋਈ ਪਾਰਸ਼ੈਲਟੀ ਨਹੀਂ ਕੀਤੀ ਜਾਂਦੀ ਰੈਸ ਤੋਂ ਲੈ ਕੇ ਰਸਤੇ ਚ ਆਉਣ ਜਾਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਮਹਿਮਾਨ ਨਿਵਾਜ਼ੀ ਕਰਦੇ ਨੇ ਸਾਨੂੰ ਦੱਸ ਦਿੰਦਾ ਟੂਰ 'ਚ ਪਤਾ ਵੀ ਨਹੀਂ ਲੱਗਿਆ ਵੀ ਦਿਨ ਕਿਦਾਂ ਲੰਘ ਗਏ ਗੁਰਦੁਆਰਾ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਹਸਨਬਦਾਲ ਗੁਰਦੁਆਰਾ ਸੱਚਾ ਸੌਦਾ ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਗੁਰਦੁਆਰਾ ਕਰਤਾਰਪੁਰ ਸਾਹਿਬ ਨਾਰੋਵਾਲ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਕੋਈ ਦਿੱਕਤ ਨਹੀਂ ਆਈ ਇੱਕ ਸੱਤ ਵੀ ਬਹੁਤ ਚੰਗਾ ਇੱਕ ਸੰਧਾਲੂ ਉਹ 2017 ਸਾਲ ਦੇ ਵਿੱਚ ਰਿਟਾਇਰ ਪੁਲਿਸ ਅਫਸਰ ਸਨ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਅੱਜ ਰਾਤ ਨੂੰ ਸੜਕੀ ਅੰਮ੍ਰਿਤ ਵੇਲੇ ਉਹਨਾਂ ਨੂੰ ਟੈਗ ਦੀ ਪ੍ਰੋਬਲਮ ਪਈ ਉਹਨਾਂ ਦੇ ਨਾਲ ਪਰਿਵਾਰਕ ਮੈਂਬਰ ਸਨ ਉਹਨਾਂ ਦੇ ਇੱਕ ਸਾੰਡੂ ਸਾਨ ਇੱਕ ਉਹਨਾਂ ਦੀ ਸਾਲੀ ਸਾਹਿਬਾ ਤੇ ਇੱਕ ਉਹਨਾਂ ਦੀ ਵਾਈਫ ਸੀ ਪਰ ਅਚਾਨਕ ਦਿੱਕਤ ਆਈ ਇਸੀ ਬਾਕੀ ਉਹ ਗੁਰਦੁਆਰੇ ਦੇ ਅੰਦਰ ਹੀ ਉਹਨਾਂ ਨੂੰ ਰਹਿਸ ਦੇ ਪ੍ਰਬੰਧ ਦੇ ਵਿੱਚ ਡੈਥ ਹੋਈ ਉਹਨਾਂ ਦੀ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰਿਆਂ ਸਰਕਾਰਾਂ ਨੂੰ ਮੁਹੱਬਤ ਦਾ ਪੇਗਾਮ ਦੇਣ ਸਾਰਿਆਂ ਨੂੰ ਆਉਣ ਜਾਣ ਦੀ ਜਿਹੜੀ ਕੋਈ ਪਰੇਸ਼ਾਨੀ ਨਹੀਂ ਹੁੰਦੀ ਨਫਰਤ ਦੀਆਂ ਜੜੀਆਂ ਲਕੀਰਾਂ ਉਹਨਾਂ ਨੂੰ ਕੱਟ ਵੱਢ ਕੇ ਸਾਰਾ ਜਿਹੜਾ ਇਧਰੋਂ ਪਹਿਲਾਂ ਜਿੱਦਾਂ ਵਪਾਰ ਚੱਲਦਾ ਹੁੰਦਾ ਸੀ ਉਦੋਂ ਚੱਲੇ ਜਿਹੜਾ ਇਧਰ ਦੇ ਆਵਾਮ ਨੂੰ ਵੀ ਤੇ ਉਧਰ ਦੀ ਵੀ ਦੁਨੀਆ ਨੂੰ ਖਲਕਤ ਨੂੰ ਰੋਜੀ ਰੋਟੀ ਮਿਲ ਸਕੇ ਤੇ ਦੋਵੇਂ ਖੁਸ਼ਹਾਲੀ ਨਾਲ ਰਾਜਮੰਦੀ ਨਾਲ ਜੀਵਨ ਜੀਵੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤ ਤੋਂ ਪਾਕਿਸਤਾਨ ਸਿੱਖ ਸ਼ਰਧਾਲੂ ਦਾ ਰਜਤਾ ਜਿਹੜੇ ਕਿ 13 April ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਦਿਹਾੜਾ ਮਨਾਉਣ ਲਈ ਪਾਕਿਸਤਾਨ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਗੁਰਤਾ ਮਾਲੀ ਗਏ ਸੀਗੇ ਜਿਨ੍ਹਾਂ ਦੀ ਕੁੱਲ ਗਿਣਤੀ ਸੀਗੀ 2481 ਇਹਨਾਂ ਨੂੰ ਦੱਸ ਦਿੰਦਾ ਵੀਜ਼ਾ ਮਿਲਿਆ ਸੀਗਾ ਜਿਹੜੇ ਕਿ 13 April ਨੂੰ ਗਏ ਆ ਤੇ ਅੱਜ 22 April ਨੂੰ ਇਹ ਵਾਪਸ ਆ ਰਹੇ ਜਥਾ ਅ ਇਹਨਾਂ ਦੀ ਜਿਹੜੀ ਆ ਜਥੇ ਦੇ ਲੀਡ ਕਰ ਰਹੇ ਸੀ ਸਦਾਕ ਕੁਲਵੰਤ ਸਿੰਘ ਸ਼ਰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮਰਸਰ ਤੋਂ ਇਹਨਾਂ ਦੇ ਗਰੁੱਪ ਲੀਡਰ ਸੀਗੇ ਇਹ ਕਹਿੰਦੇ ਕਿਸ ਦੀ ਮੋਤਵੀ ਹੋਈ ਉੱਥੇ ਹਾਂਜੀ ਕੱਲ ਡੇਰਾ ਸਾਹਿਬ ਪਾਕਿਸਤਾਨ ਦੇ ਵਿੱਚ ਇੱਕ ਸਿੱਖ ਸ਼ਰਧਾਲੂ ਜਿਨ੍ਹਾਂ ਦਾ ਨਾਂ ਜੰਗੀਰ ਸਿੰਘ ਆ ਤੇ ਪਟਿਆਲਾ ਦੇ ਰਹਿਣ ਵਾਲੇ ਜੀ ਇਹਨਾਂ ਦੀ ਕੈਜ਼ੁਐਲਟੀ ਹੋ ਗਈ ਆ ਪਤਾ ਲੱਗਿਆ ਵੀ ਇਹਨਾਂ ਹਾਰਟੈਕ ਹੋਇਆ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਨਾਲ ਪਰਸਨ ਹੈਗੇ ਤਿੰਨ ਚਾਰ ਮੈਂਬਰ ਉਹਨਾਂ ਦੇ ਘਰੇਲੂ ਮੈਂਬਰ ਆ ਉਹ ਵੀ ਨਾਲ ਆ ਰਹੇ ਜੀ ਉਹ ਹਾਰਟੈਕ ਬੁੜੀ ਆ ਗਈ ਆ ਹਾਂ ਜੀ ਡੈੱਡ ਬੋਡੀ ਆ ਰਹੀ ਆ ਜੀ ਸ਼ਰਧਾਲੂਆਂ ਦਾ ਜਿਹੜਾ ਜਥਾ ਵਾ ਉਹ ਕਰੀਬ 11 ਵਜੇ ਦੇ ਕਰੀਬ 11:30 ਦੇ ਕਰੀਬ ਉਹਨਾਂ ਦਾ ਸਟਾਰਟ ਹੋ ਗਿਆ ਤੇ ਸੁਲਾਈ ਸੁਲਾਈ ਆਪਣੇ ਆਪਣੇ ਜਾ ਰਹੇ ਕਸਟਮ ਤੇ ਇਮੀਗ੍ਰੇਸ਼ਨ ਤੋਂ ਬਾਅਦ ਜਾ ਰਹੇ ਜੀ